ਪੂਰਾ ਪੰਜਾਬ ਇਸ ਵਕਤ ਹੜ੍ਹਾਂ ਦੀ ਮਾਰ ਝੱਲ ਰਿਹਾ ਤੇ ਕਾਫੀ ਵੱਡੀ ਮਾਰ ਜਿਹੜੀ ਉਹ ਝੱਲ ਵੀ ਚੁੱਕਾ। ਤੇ ਹੁਣ ਜਿਹੜਾ ਸਭ ਤੋਂ ਵੱਡਾ ਜਿਹੜਾ ਉਹ ਅੱਗੇ ਆਉਣ ਵਾਲੀ ਮੁਸੀਬਤ ਉਹ ਆ ਕਿ ਮੁੜ ਵਸੇਵਾਂ। ਹੜ੍ਹਾਂ ਕਈਆਂ ਥਾਵਾਂ ਤੋਂ ਪਾਣੀ ਜਿਹੜਾ ਉਤਰਨਾ ਸ਼ੁਰੂ ਹੋ ਗਿਆ ਤੇ ਕਈ ਜਗ੍ਹਾ ਵੱਲ ਪਾਣੀ ਨਵੇਂ ਥਾਂ ਨੂੰ ਜਾਣਾ ਸ਼ੁਰੂ ਹੋ ਗਿਆ, ਪਰ ਜਿੱਥੋਂ ਪਾਣੀ ਉਤਰਨਾ ਸ਼ੁਰੂ ਹੋ ਗਿਆ ਉੱਥੇ ਵੀ ਜ਼ਿੰਦਗੀ ਜਿਹੜੀ ਆ ਉਹ ਇੱਕਦਮ ਚੱਲ ਨਹੀਂ ਪਵੇਗੀ, ਉੱਥੇ ਵੀ ਮੁੜ ਵਸੇਵੇਂ ਵਾਸਤੇ ਕਾਫੀ ਯਤਨ ਕਰਨੇ ਪੈਣਗੇ। ਤੇ ਅੱਜ ਅਸੀਂ ਪਹੁੰਚੇ ਹਾਂ ਵਿਧਾਨ ਸਭਾ ਹਲਕਾ ਜੀਰਾ ਦੇ ਪਿੰਡ ਰੰਗਾ ਟਿੱਬੀ ਦੇ ਵਿੱਚ ਤੇ ਸਾਡੇ ਨਾਲ ਇੱਥੇ ਪਰਿਵਾਰਕ ਮੈਂਬਰ ਖੜੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਪਿੱਛੇ ਇੱਕ ਘਰ ਵਾ ਜਿਹੜਾ ਤੁਸੀਂ ਸਕਰੀਨ ਦੇ ਉੱਪਰ ਵੀ ਦੇਖ ਸਕਦੇ ਹੋ, ਛੱਤ ਜਿਹੜੀ ਆ ਉਹ ਸਾਰੀਆਂ ਟੁੱਟੀਆਂ ਹੋਈਆਂ ਨੇ। ਤੇ ਇਹ ਇਸ ਪਰਿਵਾਰ ਦਾ ਜਿਹੜਾ ਇਹ ਘਰ ਵਾ, ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਕੀ ਨਾਮ ਕੀ ਤੁਹਾਡਾ?
ਗੁਰਨਾਮ ਸਿੰਘ ਜੀ।
ਵੀਰ ਜੀ, ਕੀ ਇਹੀ ਪਿੰਡ ਤੁਹਾਡਾ?
ਹਾਂਜੀ, ਹਾਂਜੀ।
ਇਹ ਘਰ ਜਿਹੜਾ ਪਿਛਲਾ ਤੁਹਾਡਾ ਹੀ ਹੈ ਨਾ?
ਹਾਂਜੀ, ਹਾਂਜੀ।
ਤੇ ਵੀਰ, ਕੀ ਗੱਲ ਕੀ ਬਣੀ ਹੈ ਜਿਹੜੀਆਂ ਛੱਤਾਂ ਡਿੱਗੀਆਂ, ਕਿਵੇਂ?
ਵੀਰ, ਇਹ ਜਦੋਂ ਪਹਿਲੇ ਪਾਣੀ ਆਏ ਸੀ, ਬਾਰਿਸ਼ਾਂ ਬਹੁਤ ਜ਼ਿਆਦਾ ਆਈਆਂ ਸੀ, ਇਸ ਕਾਰਨ ਮੰਨ ਲਓ ਪਾਣੀ ਉੱਪਰ ਖੜ੍ਹ ਕੇ ਛੱਤ ਡਿੱਗ ਪਈ ਏ ਤੇ ਪਿੱਛੇ ਨੀਂਹ ਹੈ ਜਿਹੜੀ ਉਹ ਵੀ ਬਹਿ ਗਈ ਏ। ਤੇ ਇਸ ਲਈ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਸਾਡੇ ਕੋਲ ਮੰਨ ਲਓ ਕੋਈ ਵੀ ਪ੍ਰਸ਼ਾਸਨ ਦਾ ਬੰਦਾ ਅੱਜ ਤੱਕ ਨਹੀਂ ਕੋਈ ਸਾਰ ਲੈਣ ਆਇਆ।
ਤੇ ਜਿਹੜਾ ਹੁਣ ਫਿਰ ਜਿਵੇਂ ਛੱਤਾਂ ਡਿੱਗੀਆਂ ਤੇ ਤੁਸੀਂ ਫਿਰ ਰਹਿੰਦੇ ਕਿਵੇਂ, ਇੱਦਾਂ ਹੀ ਰਹਿੰਦੇ ਵਿੱਚ?
ਨਹੀਂ, ਕਿਸੇ ਦੇ ਘਰ ਰਹਿ ਰਹੇ ਹਾਂ ਇਸ ਟਾਈਮ।
ਸਮਾਨ ਵਗੈਰਾ ਆਪਦਾ ਜਿਹੜਾ ਚੱਕ ਕੇ ਹੋਰ ਕਿੰਨੇ ਬੱਚੇ ਕਿੰਨੇ ਤੁਹਾਡੇ?
ਹਾਂਜੀ, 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 ਕਿਸੇ ਦੇ ਘਰ ਰਹਿੰਦੇ। ਮੇਰੇ ਕੋਲ ਇੱਕ ਕੁੜੀ ਹੈ, ਇੱਕ ਮੁੰਡਾ ਹੈ ਜੀ।
ਤੇ ਸਾਰੇ ਪਰਿਵਾਰ ਨੂੰ ਲੈ ਕੇ ਕਿਸੇ ਦੇ ਘਰੇ ਰਹਿ ਰਹੇ ਹੋ?
ਹਾਂਜੀ, ਹਾਂਜੀ।
ਤੇ ਫਿਰ ਇਹ ਮੁਸ਼ਕਲ ਹੁੰਦਾ ਨਾ ਇਦਾਂ ਦਾ?
ਬਹੁਤ ਜ਼ਿਆਦਾ ਔਖਾ ਸਾਨੂੰ ਜੀ।
ਤੇ ਕੰਮ ਕੀ ਕਰਦੇ ਹੋ ਵੀਰ, ਤੁਹਾਡਾ ਕੋਈ ਖੇਤੀਬਾੜੀ, ਕੋਈ ਜ਼ਮੀਨ ਜਾਇਦਾਦ ਹੈਗੀ ਆ?
ਮਿਹਨਤ ਹੈ ਜੀ, ਜ਼ਮੀਨ ਨਹੀਂ ਹੈਗੀ ਜੀ।
ਅੱਛਾ।
ਹਾਂਜੀ।
ਤੇ ਅੱਛਾ, ਆਪਦਾ ਕੋਈ ਮਿਹਨਤ ਦਾ ਹੀ ਕੰਮ ਕਰਦੇ ਆ?
ਹਾਂਜੀ, ਹਾਂਜੀ।
ਓਕੇ, ਤੇ ਹੁਣ ਬੇਨਤੀ ਕੀ ਕਰਦੇ ਹੋ, ਕਿਉਂਕਿ ਇਹ NRI ਵੀਰਾਂ ਤੱਕ ਵੀਡੀਓ ਜਾਣੀ ਸਾਰਿਆਂ ਤੱਕ, ਕੀ ਬੇਨਤੀ ਕਰਦੇ ਹੋ ਕਿ ਕੀ ਚਾਹੁੰਦੇ ਹੋ ਕੀ ਹੋ ਕਿ ਤੁਹਾਨੂੰ ਕੋਈ ਘਰ ਦਾ ਜਿਹੜਾ ਸਮਾਨ ਲੈ ਕੇ ਦਿੱਤਾ ਜਾਵੇ, ਹਾਂਜੀ, ਟਰੈਕਟਰ ਖੜਾ ਕਰਕੇ ਦਿੱਤਾ ਜਾਵੇ, ਜਾਂ ਕੀ ਤੁਹਾਡੀ ਮੰਗ ਆ?
ਜਿੱਦਾਂ ਦੀ ਵੀ ਮੰਨ ਲਓ ਹੈਲਪ ਕੋਈ ਕਰ ਸਕੇ, ਜੇ ਸਮਾਨ ਲੈ ਕੇ ਦੇਣਾ ਸਮਾਨ ਲੈ ਕੇ ਦੇ ਦੇਣ, ਜੇ ਹੱਥੀਂ ਕੋਈ ਮੰਨ ਲਓ ਕਰਨਾ ਚਾਹੁੰਦਾ ਤਾਂ ਹੱਥੀਂ ਕਰ ਦੇਵੇ ਨਗਦੀ, ਮੰਨ ਲਓ ਕਿਸੇ ਤਰ੍ਹਾਂ ਦੀ
ਤੇ ਇਹਦੇ ਲਈ ਆਪਣਾ ਨੰਬਰ ਬੋਲ ਦਿਓ ਤੁਸੀਂ ਜਿਹੜਾ, ਜਿਹਦੇ ਤੁਹਾਡਾ ਕੋਈ ਗੂਗਲ ਪੇ ਚੱਲਦਾ ਜਾਂ ਜਿਹੜਾ ਫੋਨ ਚੱਲਦਾ, ਜਿਹੜਾ ਜੇ ਕੋਈ ਤੁਹਾਡੇ ਨਾਲ ਕੰਟੈਕਟ ਕਰਨਾ ਚਾਹੁੰਦਾ ਹੋਵੇ ਤੇ ਉਹ ਕਰ ਲਵੇ।
ਸਾਡਾ ਨੰਬਰ ਹੈ ਜੀ 73407 38900।
73407 38900।
38900।
ਦਰਸ਼ਕੋ, ਇਹ ਨੰਬਰ ਤੁਸੀਂ ਦੇਖ ਸਕਦੇ ਹੋ ਕਿ ਇਹ ਨੰਬਰ ਜਿਹੜਾ ਸਕਰੀਨ ਦੇ ਉੱਪਰ ਵੀ ਆ ਰਿਹਾ ਤੇ ਇਹ ਨੰਬਰ ਤੇ ਤੁਸੀਂ ਗੱਲ ਕਰਕੇ ਵੀਰ ਦੇ ਨਾਲ ਗੱਲ ਕਰ ਸਕਦੇ ਹੋ ਤੇ ਸਾਰੀ ਜਾਣਕਾਰੀ ਜਿਹੜੀ ਵਿਸਤਾਰ ਦੇ ਨਾਲ ਲੈ ਸਕਦੇ ਹੋ। ਇੱਥੇ ਹੋਰ ਵੀ ਇੱਥੇ ਨਾਲ ਇਹਨਾਂ ਦੇ ਆਂਢ ਗੁਆਂਢ ਵਾਲੇ ਸੱਜਣ ਵੀ, ਉਹਨਾਂ ਤੋਂ ਕੋਈ ਪੁੱਛਦੇ ਆ। ਹਾਂਜੀ ਵੀਰ ਜੀ, ਕੀ ਇਹ ਸਹੀ ਬੋਲ ਰਿਹਾ ਵੀਰ ਜੋ ਬੋਲ ਰਿਹਾ?
ਹਾਂਜੀ, ਬਿਲਕੁਲ ਸਹੀ ਬੋਲ ਰਿਹਾ ਜੀ।
ਅੱਛਾ, ਮਤਲਬ ਕਿ ਇਹ ਨੁਕਸਾਨ ਹੋਇਆ ਹੈ ਕਾਫੀ ਇਹਨਾਂ ਦਾ?
ਹਾਂਜੀ, ਹੋਇਆ ਜੀ। ਬਾਰਿਸ਼ਾਂ ਬਹੁਤ ਜ਼ਿਆਦਾ ਪੈਣ ਕਾਰਨ ਇਹਨਾਂ ਦਾ ਕਮਰਾ ਜਿਹੜਾ ਡਿੱਗ ਚੱਲਿਆ ਤੇ ਬਹੁਤ ਮਾੜੇ ਹਾਲਾਤਾਂ ਦੇ ਵਿੱਚ ਹੈਗੇ ਆ।
ਤੇ ਕੋਈ ਜ਼ਮੀਨ ਜਾਇਦਾਦ ਤਾਂ ਨਹੀਂ ਹੈਗੀ ਇਹਨਾਂ ਕੋਲ ਕੋਈ?
ਬਿਲਕੁਲ ਨਹੀਂ ਜੀ। ਜ਼ਮੀਨ ਜਾਇਦਾਦ ਨਹੀਂ ਹੈਗੀ, ਜਾਣੀ ਕਿ ਮਿਹਨਤ ਮਜ਼ਦੂਰੀ ਕਰਕੇ ਆਪਦਾ ਕੰਮ ਦੇ ਵਿਹਾਰ ਕਰਦੇ ਆ ਸਾਰਾ। ਤੇ ਇਹਨਾਂ ਦੀ ਜਿੰਨੀ ਹੈਲਪ ਹੋਵੇ ਉਨੀ ਕਰਨੀ ਚਾਹੀਦੀ ਹੈ ਜੀ।